ਸੋ ਸਾਰੇ ਸਾਥੀਆਂ ਨੂੰ ਜੈ ਭੀਮ, ਜੈ ਭਾਰਤ। ਸੋ ਜਿਵੇਂ ਕਿ ਇੱਕ ਟ੍ਰੈਂਡ ਚੱਲ ਪਿਆ, ਸੋ ਸਾਰਿਆਂ ਨੂੰ ਪਤਾ ਇਹ ਟ੍ਰੈਂਡ ਔਰ ਕਿਸ ਨੇ ਕਿਹਾ ਵੀ ਟ੍ਰੈਂਡ ਚੱਲ ਪਿਆ ਸਾਡੇ ਵੀ ਅੰਬੇਦਕਰ, ਅੰਬੇਦਕਰ, ਅੰਬੇਦਕਰ ਇੱਕ ਟ੍ਰੈਂਡ ਚੱਲ ਪਿਆ ਜੋ ਸਾਰਿਆਂ ਦੀ ਜ਼ੁਬਾਨ ਤੇ ਆ ਵੀ ਜੇਕਰ ਕਿਸੇ ਭਗਵਾਨ ਨੂੰ ਧਿਆਉਂਦੇ ਤੇ ਉਹਨੇ ਸਾਰੇ ਕਾਰਜ ਪੂਰੇ ਕਰ ਦੇਣੇ ਸੀ। ਸੋ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਬਾਬਾ ਸਾਹਿਬ ਅੰਬੇਦਕਰ ਬਾਰੇ ਜੋ ਬੋਲਿਆ ਗਿਆ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਬਾਬਾ ਸਾਹਿਬ ਅੰਬੇਦਕਰ ਬਾਰੇ ਸਾਡੇ ਭਾਰਤ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਵੱਲੋਂ ਬੋਲਿਆ ਗਿਆ ਔਰ ਐਸਸੀ ਸਮਾਜ ਨਹੀਂ, ਸਰਵ ਸਮਾਜ ਦੇ ਮਨਾਂ ਨੂੰ ਠੇਸ ਪਹੁੰਚੀ ਹੈ ਕਿ ਇੱਕ ਬਾਬਾ ਸਾਹਿਬ ਜਿਨ੍ਹਾਂ ਨੇ ਬੜੇ ਸੰਘਰਸ਼ਮਈ ਜੀਵਨ ਦੇ ਵਿੱਚ ਆਪਣਾ ਯੋਗਦਾਨ ਨਿਭਾਉਂਦੇ ਹੋਏ ਉਹਨਾਂ ਨੇ ਹਰ ਵਰਗ ਨੂੰ ਹੱਕ ਅਧਿਕਾਰ ਲੈ ਕੇ ਦਿੱਤੇ ਔਰ ਉਹਨਾਂ ਦੀਆਂ ਦੁੱਖਾਂ ਤਕਲੀਫਾਂ ਮੁਤਾਬਕ ਜਿਹੜਾ ਉਹਨਾਂ ਨੇ ਸੰਵਿਧਾਨ ਦੀ ਜਿਹੜੀ ਰਚਨਾ ਕੀਤੀ ਔਰ ਸੰਵਿਧਾਨ ਜਿਹੜਾ ਲਿਖਿਆ। ਔਰ ਅੱਜ ਵੀ ਤੁਸੀਂ ਦੇਖੋਗੇ ਰਾਜਨੀਤਿਕ ਪਾਰਟੀਆਂ ਜਿਹੜੀਆਂ ਉਹ ਬਾਬਾ ਸਾਹਿਬ ਨੂੰ ਕਿਤੇ ਨਾ ਕਿਤੇ ਬਦਨਾਮ ਕਰਨ ਤੇ ਲੱਗੀਆਂ ਹੋਈਆਂ, ਪਰ ਉਹ ਭਲੀ ਭਾਂਤੀ ਇਹ ਜਾਣਦੀਆਂ ਕਿ ਬਾਬਾ ਸਾਹਿਬ ਅੰਬੇਦਕਰ ਜੀ ਜੋ ਇੰਨੇ ਵੱਡੇ ਸੰਘਰਸ਼ ਦੇ ਵਿੱਚੋਂ ਇੱਕ ਆਮ ਔਰ ਖਾਸ ਲੋਕਾਂ ਦੇ ਲਈ ਜਿਹੜੇ ਅਧਿਕਾਰ ਦਿਵਾਉਣੇ ਕਿੰਨੇ ਔਖੇ ਆ। ਉਹ ਜਿਹੜਾ ਸਮਾਂ ਸੀ ਉਹ ਬੜਾ ਸੰਘਰਸ਼ਮਈ ਸੀ ਔਰ ਇਕੱਲਿਆਂ ਨੇ ਜਿਹੜਾ ਸੰਘਰਸ਼ ਕਰਕੇ ਜਦੋਂ ਕੋਈ ਵੀ ਸਮੇਂ ਦੀਆਂ ਸਰਕਾਰਾਂ ਦੀ ਵਿਰੋਧਤਾ ਨਹੀਂ ਸੀ ਕਰਦਾ, ਉਹਨਾਂ ਦੇ ਨਾਲ ਮੱਥਾ ਨਹੀਂ ਸੀ ਲਾਉਂਦਾ, ਤੇ ਬਾਬਾ ਸਾਹਿਬ ਨੇ ਉਸ ਟਾਈਮ ਸਰਕਾਰਾਂ ਦੇ ਨਾਲ ਵੀ ਮੱਥਾ ਲਾਇਆ, ਆਪਣੇ ਪਰਿਵਾਰ ਨੂੰ ਨਾ ਦੇਖਦੇ ਹੋਏ, ਆਪਣੇ ਸਰਬ ਸਮਾਜ ਨੂੰ ਦੇਖਦੇ ਹੋਏ ਕਿ ਸਮਾਜ ਨੂੰ ਕਿਸ ਤਰ੍ਹਾਂ ਜਿੰਦਾ ਰੱਖਿਆ ਜਾ ਸਕਦਾ, ਸਮਾਜ ਦੀਆਂ ਕੀ ਜ਼ਰੂਰਤਾਂ, ਤੇ ਉਸੇ ਤਹਿਤ ਉਹਨਾਂ ਨੇ ਸੰਘਰਸ਼ ਕੀਤੇ, ਸਾਨੂੰ ਹੱਕ ਅਧਿਕਾਰ ਲੈ ਕੇ ਦਿੱਤੇ, ਭਾਰਤ ਦੇ ਵਿੱਚ ਕਾਨੂੰਨ ਲਾਗੂ ਹੋਇਆ। ਤੇ ਪਰ ਅੱਜ ਉਸੇ ਕਾਨੂੰਨ ਤਹਿਤ ਪੂਰੇ ਭਾਰਤ ਦੇ ਵਿੱਚ ਕੋਈ ਵੀ ਮੰਤਰੀ ਬਣਦਾ ਜਾਂ ਕੋਈ ਵੀ ਕਿਸੇ ਵੀ ਪਦਵੀ ਤੇ ਹੁੰਦਾ ਤੇ ਜਦੋਂ ਸਹੁੰ ਚੁੱਕ ਵੀ ਸਮਾਗਮ ਹੁੰਦਾ ਤੇ ਤੁਸੀਂ ਜਾਣਦੇ ਹੋ ਕਿ ਸਹੁੰ ਚੁੱਕ ਸਮਾਗਮ ਉਹੀ ਸ਼ਾਮਲ ਹੁੰਦੇ ਲੋਕ ਜੋ ਪੜ੍ਹਾਈ ਕਰਕੇ ਕਿਸੇ ਨਾ ਕਿਸੇ ਰੁਤਬੇ ਦੇ ਉੱਤੇ ਆਉਂਦੇ ਆ, ਚਾਹੇ ਉਹ ਸਰਪੰਚ ਬਣੇ ਹੋਣ, ਪੰਚ ਬਣੇ ਹੋਣ, ਐਮਸੀ ਬਣੇ ਹੋਣ, ਐਮਐਲਏ ਬਣੇ ਹੋਣ, ਮੰਤਰੀ ਬਣੇ ਹੋਣ, ਪ੍ਰਧਾਨ ਮੰਤਰੀ ਬਣੇ ਹੋਣ, ਪਰ ਬਾਬਾ ਸਾਹਿਬ ਦੇ ਸੰਵਿਧਾਨ ਮੁਤਾਬਕ ਹੀ ਉਹ ਸਹੁੰ ਚੁੱਕੀ ਜਾਂਦੀ ਹੈ ਤੇ ਉਹਨਾਂ ਦੇ ਮੁਤਾਬਕ ਹੀ ਅੱਜ ਦੇਸ਼ ਚੱਲ ਰਿਹਾ। ਔਰ ਪਿਛਲੀਆਂ ਸਰਕਾਰਾਂ ਦੇ ਵੱਲੋਂ ਵੀ ਕਈ ਵਾਰ ਉਹਨਾਂ ਦੇ ਲਿਖੇ ਸੰਵਿਧਾਨ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਜਾਂਦੀ ਰਹੀ ਹੈ, ਛੇੜਛਾੜ ਕੀਤੀ ਜਾ ਰਹੀ ਹੈ। ਅੱਜ ਵੀ ਸੰਵਿਧਾਨ ਨੂੰ ਬਦਲਣ ਦੀਆਂ ਕੋਝੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ, ਪਰ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਜੋ ਸਾਡੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨੇ ਬੋਲਿਆ ਕਿ ਟ੍ਰੈਂਡ ਹੋ ਗਿਆ, ਅੰਬੇਦਕਰ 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 ਹੋ ਰਿਹਾ। ਦੇਖੋ, ਅੰਬੇਦਕਰ ਅੰਬੇਦਕਰ ਹੋਣਾ ਲਾਜ਼ਮੀ ਹੈ, ਕਿਉਂਕਿ ਉਹਨਾਂ ਦੀ ਜੋ ਸੋਚ ਤੇ ਚੱਲਦਾ, ਉਹਨਾਂ ਦੇ ਜੋ ਹੱਕ ਅਧਿਕਾਰ ਲੈ ਕੇ ਦਿੱਤੇ ਆ, ਪਹਿਲਾਂ ਤਾਂ ਪੜ੍ਹਾਈ ਦਾ ਅਧਿਕਾਰ ਲੈ ਕੇ ਦਿੱਤਾ, ਜੋ ਸਾਨੂੰ ਪੜ੍ਹਨ ਦਾ ਅਧਿਕਾਰ ਨਹੀਂ ਸੀ, ਤੇ ਫਿਰ ਉਸ ਸਮੇਂ ਦੀਆਂ ਸਰਕਾਰਾਂ ਦੇ ਵੱਲੋਂ ਸਾਡੇ ਲੋਕਾਂ ਨੂੰ ਨੀਚ ਦੱਸਿਆ ਜਾਂਦਾ ਰਿਹਾ, ਉਹਨਾਂ ਨੂੰ ਜਿਹੜਾ ਟੋਭਿਆਂ ਖੂਹਾਂ ਦੇ ਉੱਤੋਂ ਜਿਹੜਾ ਪਾਣੀ ਨਹੀਂ ਸੀ ਪੀਣ ਦਿੱਤਾ ਜਾਂਦਾ, ਛੂਆਛਾਤ ਕੀਤੀ ਜਾਂਦੀ ਸੀ ਤੇ ਉਹਨਾਂ ਦੇ ਬਰਤਨਾਂ ਨੂੰ ਵੀ ਜਿਹੜਾ ਵੱਖਰਾ ਰੱਖਿਆ ਜਾਂਦਾ ਸੀ। ਤੇ ਅੱਜ ਤੁਸੀਂ ਦੇਖੋ ਕਿ ਸਰਵ ਸਮਾਜ ਜੋ ਬਾਬਾ ਸਾਹਿਬ ਨੂੰ ਪੜ੍ਹ ਚੁੱਕਾ ਜਾਂ ਪੜ੍ਹ ਰਿਹਾ, ਉਹਨਾਂ ਦੀ ਸੋਚ ਬਦਲੀ ਹੈ। ਤੇ ਅੱਜ ਸਾਡੇ ਸਰਵ ਸਮਾਜ ਦੇ ਵਿੱਚੋਂ ਐਸਸੀ ਸਮਾਜ ਜਿਹੜੇ ਬਹੁਤ ਵੱਡੀ ਗਿਣਤੀ ਦੇ ਵਿੱਚ ਆ, ਔਰ ਅੱਜ ਵੀ ਕਈ ਲੋਕ ਜੋ ਗਰੀਬੀ ਰੇਖਾ ਦੇ ਵਿੱਚ ਆ, ਉਹ ਸੰਵਿਧਾਨ ਮੁਤਾਬਕ ਜੇ ਕੋਈ ਉਹਨਾਂ ਨੂੰ ਜ਼ਰੂਰਤਮੰਦ ਲੋਕਾਂ ਨੂੰ ਕੋਈ ਸਰਕਾਰੀ ਸੁਵਿਧਾ ਮਿਲੀ ਆ ਉਸ ਮੁਤਾਬਕ, ਤੇ ਅੱਜ ਵੀ ਲੋਕ ਉਹਨਾਂ ਸੁਵਿਧਾਵਾਂ ਨੂੰ ਵੀ ਜਿਹੜਾ ਆ ਉਹਨਾਂ ਤੇ ਵੀ ਟਿੱਪਾ ਟਿੱਪਣੀ ਕਰਦੀ ਆ ਕਿ ਬਾਬਾ ਸਾਹਿਬ ਨੇ ਆ ਜਿਹੜਾ ਗਲਤ ਕੀਤਾ। ਪਰ ਬਾਬਾ ਸਾਹਿਬ ਨੇ ਸਭ ਨੂੰ ਬਰਾਬਰਤਾ ਵਿੱਚ ਲਿਆਉਣ ਲਈ ਉਸ ਤਰ੍ਹਾਂ ਦੇ ਜਿਹੜੇ ਕਾਨੂੰਨ ਲਾਗੂ ਕੀਤੇ, ਬਣਾਏ, ਸੰਵਿਧਾਨ ਲਿਖਿਆ ਕਿ ਸਭ ਨੂੰ ਬਰਾਬਰ ਕੀਤਾ ਜਾਵੇ। ਪਰ ਅੱਜ ਵੀ ਜਿੱਥੇ ਸਰਕਾਰਾਂ ਦੇ ਵੱਲੋਂ ਵੀ ਪਿਛਲੇ ਸਮਿਆਂ ਦੇ ਵਿੱਚ ਕਿਹਾ ਗਿਆ ਸੀ ਕਿ ਹਰ ਦਫ਼ਤਰ ਦੇ ਵਿੱਚ ਬਾਬਾ ਸਾਹਿਬ ਦੀ ਤਸਵੀਰ ਹੋਣੀ ਲਾਗੂ ਚਾਹੀਦੀ ਹੈ। ਪਰ ਅੱਜ ਵੀ ਦੇਖਦੇ ਹਾਂ ਕਈ ਸਰਕਾਰੀ ਅਦਾਰਿਆਂ ਦੇ ਵਿੱਚ ਬਾਬਾ ਸਾਹਿਬ ਦੀਆਂ ਤਸਵੀਰਾਂ ਹੁੰਦੀਆਂ, ਕਈਆਂ ਦੇ ਵਿੱਚ ਨਹੀਂ ਹੁੰਦੀਆਂ, ਕਿਉਂਕਿ ਜਿਹੜੇ ਸਰਕਾਰੀ ਅਦਾਰਿਆਂ ਦੇ ਵਿੱਚ ਅਫਸਰ ਵੀ ਬੈਠੇ ਆ, ਉਹ ਵੀ ਬਾਬਾ ਸਾਹਿਬ ਦੀ ਦੇਣ ਆ। ਉਹਨਾਂ ਨੇ ਜੋ ਅਧਿਕਾਰ ਲੈ ਕੇ ਦਿੱਤੇ, ਪੜ੍ਹਾਈ ਦੇ ਅਧਿਕਾਰ ਲੈ ਕੇ ਦਿੱਤੇ, ਫਿਰ ਪੜ੍ਹਾਈਆਂ ਕੀਤੀਆਂ ਜਿਨ੍ਹਾਂ ਨੇ, ਉਹ ਅੱਜ ਅਫਸਰ ਬਣ ਕੇ ਬੈਠੇ ਆ, ਹੈਨਾ। ਸੋ ਸਾਨੂੰ ਸਮਝਣਾ ਚਾਹੀਦਾ ਕਿ ਪੜ੍ਹਾਈ ਜ਼ਿੰਦਗੀ ਦਾ ਮੂਲ ਆਧਾਰ ਆ, ਔਰ ਜਿਹੜੀ ਪੜ੍ਹਾਈ ਬਾਬਾ ਸਾਹਿਬ ਨੇ ਲੈ ਕੇ ਦਿੱਤੀ ਆ, ਕਿਉਂਕਿ ਸਾਨੂੰ ਤਾਂ ਪੜ੍ਹਨ ਦਾ ਵੀ ਅਧਿਕਾਰ ਹੈ ਨਹੀਂ ਸੀ। ਇਸ ਕਰਕੇ ਬਾਬਾ ਸਾਹਿਬ ਅੰਬੇਦਕਰ ਵਾਲੇ ਅੱਜ ਜੋ ਅਮਿਤ ਸ਼ਾਹ ਜੀ ਗ੍ਰਹਿ ਮੰਤਰੀ ਵੱਲੋਂ ਕਿਹਾ ਗਿਆ ਟ੍ਰੈਂਡ ਚੱਲ ਪਿਆ, ਉਹ ਟ੍ਰੈਂਡ ਨਹੀਂ ਉਹਨਾਂ ਦਾ, ਦੇਖੋ ਉਹਨਾਂ ਦੀ ਸੋਚ ਬੋਲਣ ਲੱਗ ਪਈ ਹੈ। ਚਾਹੇ ਉਹ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ, ਪਰ ਉਹਨਾਂ ਦੀ ਸੋਚ ਅੱਜ ਵੀ ਜਿੰਦਾ ਹੈ। ਅੱਜ ਵੀ ਲੋਕ ਉਹਨਾਂ ਦੀ ਸੋਚ ਤੇ ਚੱਲ ਕੇ ਅੱਜ ਵੀ ਜਿਹੜੇ ਸੰਘਰਸ਼ਮਈ ਜੀਵਨ ਦੇ ਵਿੱਚ ਆਪਣੇ ਜਿਹੜੇ ਹੱਕਾਂ ਦੀ ਰਾਖੀ ਕਰਦੇ ਆ ਔਰ ਆਪਣੇ ਹੱਕ ਲੈ ਰਹੇ ਆ। ਸੋ ਸਾਰਿਆਂ ਨੂੰ ਚਾਹੀਦਾ ਹੈ ਕਿ ਬਾਬਾ ਸਾਹਿਬ ਅੰਬੇਦਕਰ, ਬਾਬਾ ਸਾਹਿਬ ਅੰਬੇਦਕਰ ਕਰੀਏ, ਕਿਉਂ ਨਾ ਕਰੀਏ, ਸਾਨੂੰ ਕਰਨਾ ਚਾਹੀਦਾ ਹੈ। ਤੇ ਅੱਜ ਕੱਲ੍ਹ ਜਿਹੜੀਆਂ ਤਕਲੀਫਾਂ ਵੀ ਬਾਬਾ ਸਾਹਿਬ ਅੰਬੇਦਕਰ ਦੇ ਨਾਂ ਤੋਂ ਆ, ਉਹ ਉਹਨਾਂ ਲੋਕਾਂ ਨੂੰ ਹੈ ਕਿ ਜਿਹੜਾ ਸਾਡਾ ਸਮਾਜ ਆ ਬਾਬਾ ਸਾਹਿਬ ਅੰਬੇਦਕਰ ਦੇ ਰਸਤੇ ਤੇ ਚੱਲ ਪਿਆ, ਕਿ ਇਹਨਾਂ ਨੂੰ ਕਿਸ ਤਰ੍ਹਾਂ ਰੋਕਿਆ ਜਾਵੇ। ਤੇ ਅੱਜ ਵੀ ਬਾਬਾ ਸਾਹਿਬ ਅੰਬੇਦਕਰ ਦੇ ਸੰਵਿਧਾਨ ਨੂੰ ਬਦਲਣ ਲਈ ਥੋੜ੍ਹਾ ਥੋੜ੍ਹਾ ਕਰਕੇ, ਤੋੜ ਤੋੜ ਕੇ, ਜਿਹੜਾ ਉਸ ਸੰਵਿਧਾਨ ਦੇ ਵਿੱਚ ਸੋਧਾਂ ਕਰਕੇ ਬਾਬਾ ਸਾਹਿਬ ਦੇ ਸੰਵਿਧਾਨ ਨੂੰ ਖਤਮ ਕਰਨ ਦੀ ਜਿਹੜੀ ਆ ਰਣਨੀਤੀ ਚੱਲ ਰਹੀ ਹੈ। ਸੋ ਸਾਰਿਆਂ ਨੂੰ ਪਤਾ। ਸੋ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ, ਐਸਸੀ ਸਮਾਜ ਨੂੰ ਮੈਂ ਕਹਿਣਾ ਚਾਹੁੰਦਾ ਕਿ ਆਪਾਂ ਜੇਕਰ ਬਾਬਾ ਸਾਹਿਬ ਦੇ ਦੱਸੇ ਰਸਤੇ ਤੇ ਚੱਲਾਂਗੇ ਤੇ ਸਾਨੂੰ ਕੋਈ ਨਹੀਂ ਹਰਾ ਸਕਦਾ। ਸਾਡੇ ਰਾਈਟ, ਸਾਡੇ ਹੱਕ ਸਾਨੂੰ ਉਹਨਾਂ ਨੇ ਦੱਸਿਆ, ਸਾਨੂੰ ਸਾਡੇ ਅਧਿਕਾਰਾਂ ਬਾਰੇ ਦੱਸਿਆ ਔਰ ਸਾਨੂੰ ਅਧਿਕਾਰ ਦਿਵਾਉਣ ਦੇ ਵਿੱਚ ਆਪਣਾ ਜਿਹੜਾ ਜੀਵਨ ਸੰਘਰਸ਼ਮਈ ਬਤੀਤ ਕੀਤਾ। ਤੇ ਅੱਜ ਅਸੀਂ ਜੇ ਉਹਨਾਂ ਦੇ ਦੱਸੇ ਮਾਰਗ ਤੇ ਚੱਲ ਰਹੇ ਹਾਂ ਤੇ ਲੋਕਾਂ ਨੂੰ ਪਤਾ ਲੱਗਦਾ ਵੀ ਇਹ ਜਿਹੜਾ ਜਿਹੜਾ ਉਹਨਾਂ ਦੇ ਦੱਸੇ ਮਾਰਗ ਦੇ ਉੱਤੇ ਚੱਲ ਪਿਆ ਕਿ ਪੜ੍ਹਾਈ ਜ਼ਿੰਦਗੀ ਦੇ ਵਿੱਚ ਜ਼ਰੂਰੀ ਹੈ, ਤੇ ਉਹ ਅਫਸਰ ਵੀ ਲੱਗਦਾ, ਮੰਤਰੀ ਵੀ ਬਣਦਾ। ਪਰ ਉਹਨਾਂ ਦੇ ਬਣਾਏ ਸੰਵਿਧਾਨ ਮੁਤਾਬਕ ਹੀ ਜੇ ਬਣ ਕੇ ਅਸੀਂ, ਚਾਹੇ ਮੰਤਰੀ ਬਣ ਕੇ, ਚਾਹੇ ਸਰਪੰਚ ਬਣ ਕੇ, ਚਾਹੇ ਐਮਸੀ ਬਣ ਕੇ, ਫੇਰ ਵੀ ਬਾਬਾ ਸਾਹਿਬ ਦੀ ਅਸੀਂ ਬੁਰਾਈ ਕਰੀਏ, ਉਸ ਰਹਿਬਰ ਦੀ ਬੁਰਾਈ ਕਰੀਏ ਜਿਨ੍ਹਾਂ ਨੇ ਸਾਨੂੰ ਕੱਖ ਤੋਂ ਲੱਖ ਬਣਾਇਆ, ਤੇ ਸਾਡੇ ਬਾਰੇ ਕਿੰਨਾ ਕੁ ਲੋਕ ਵੀ ਵਿਚਾਰ ਕਰਨਗੇ ਕਿ ਇਹ ਕੀ ਕਰ ਰਹੇ ਆ। ਸੋ ਬਾਬਾ ਸਾਹਿਬ ਅੰਬੇਦਕਰ ਹੋ ਰਹੀ ਹੈ ਔਰ ਬਾਬਾ ਸਾਹਿਬ ਅੰਬੇਦਕਰ ਅੰਬੇਦਕਰ ਹੋਵੇਗੀ। ਔਰ ਉਹ ਸਮਾਂ ਦੂਰ ਨਹੀਂ ਜਦੋਂ ਐਸਸੀ ਸਮਾਜ ਦੇ ਵਿੱਚ ਵੱਡੀ ਤਬਦੀਲੀ ਆਏਗੀ। ਤੁਸੀਂ ਦੇਖਦੇ ਹੋਣੇ ਆ, ਪਿਛਲੇ ਸਮਿਆਂ ਦੇ ਵਿੱਚ ਲੰਮੀਆਂ ਟਰਮਾਂ ਦੇ ਨਾਲ ਸਰਕਾਰਾਂ ਬਣੀਆਂ ਔਰ ਯਕਦਮ ਇੱਕ ਚੇਂਜ ਹੋ ਜਾਣਾ ਸਰਕਾਰਾਂ ਦਾ। ਇਸੇ ਤਰ੍ਹਾਂ ਜਿਹੜਾ ਬਹੁਜਨ ਸਮਾਜ ਆ, ਬਹੁਤ ਵੱਡੀ ਗਿਣਤੀ ਦੇ ਵਿੱਚ ਪੜ੍ਹ ਰਿਹਾ, ਜਿੱਥੇ ਸਰਕਾਰਾਂ ਵੀ ਆਪਣੀਆਂ ਰਣਨੀਤੀਆਂ ਅਪਣਾ ਰਹੀਆਂ, ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਬਹੁਜਨ ਸਮਾਜ ਆ, ਔਰ ਜੇਕਰ ਪੜ੍ਹੇ ਲਿਖੇ ਬਹੁਜਨ ਸਮਾਜ ਨੇ ਇੱਕ ਦਿਸ਼ਾ ਅਪਣਾ ਲਈ ਤੇ ਉਹ ਜਿੱਤ ਵੀ ਦੂਰ ਨਹੀਂ ਕਿ ਤਾਜ ਵੀ ਸਾਡਾ ਹੋਵੇਗਾ ਤੇ ਰਾਜ ਵੀ ਸਾਡਾ ਹੋਵੇਗਾ। ਸੋ ਸਮਝਣ ਦੀ ਲੋੜ ਹੈ। ਸੋ ਜਿੰਨੇ ਵੀ ਮੇਰੇ ਵੀਰ ਬਾਬਾ ਸਾਹਿਬ ਅੰਬੇਦਕਰ ਦੀ ਸੋਚ ਤੇ ਚੱਲ ਰਹੇ ਆ, ਉਹ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਨ, ਤਾਂ ਜੋ ਸਾਡੇ ਪੂਰੇ ਭਾਰਤ ਦੇ ਅੰਦਰ ਬਾਬਾ ਸਾਹਿਬ ਦੀ ਸੋਚ ਰੱਖਣ ਵਾਲੇ ਜਿਹੜੇ, ਉਹਨਾਂ ਤੱਕ ਇਹ ਵੀਡੀਓ ਪਹੁੰਚੇ ਔਰ ਉਹ ਉਹਨਾਂ ਲੋਕਾਂ ਤੱਕ ਵੀ ਵੀਡੀਓ ਪਹੁੰਚਾਉਣ ਵਿੱਚ ਆਪਣਾ ਯੋਗਦਾਨ ਪਾਓ, ਤਾਂ ਜੋ ਪਤਾ ਲੱਗ ਸਕੇ ਕਿ ਬਾਬਾ ਸਾਹਿਬ ਦੀ ਵਿਰੋਧਤਾ ਕਿਉਂ ਹੋ ਰਹੀ ਹੈ, ਕੌਣ ਲੋਕ ਕਰ ਰਹੇ ਆ, ਤੇ ਸਾਨੂੰ ਆਪਣਾ ਜਿਹੜਾ ਪ੍ਰਚਾਰ ਔਰ ਪ੍ਰਸਾਰ ਵਧਾਉਣਾ ਚਾਹੀਦਾ ਹੈ। ਸੋ ਬਾਬਾ ਸਾਹਿਬ ਅੰਬੇਦਕਰ ਦੇ ਦੱਸੇ ਮਾਰਗ ਤੇ ਚੱਲਣ ਲਈ ਸਾਰੇ ਨੌਜਵਾਨ ਸਾਥੀਆਂ ਨੂੰ, ਵੀਰਾਂ ਨੂੰ, ਭੈਣਾਂ ਨੂੰ, ਬਜ਼ੁਰਗਾਂ ਨੂੰ, ਮਾਤਾਵਾਂ ਨੂੰ ਔਰ ਪੂਰੇ ਭਾਰਤ ਦੇ ਦੇਸ਼ ਵਾਸੀਆਂ ਨੂੰ ਕਹਿਣਾ ਚਾਹਾਂਗੇ ਵਾਲਮੀਕੀ ਐਕਸ਼ਨ ਫੋਰਸ ਪੰਜਾਬ ਦੇ ਮਾਧਿਅਮ ਤੋਂ ਕਿ ਜੇਕਰ ਭਾਈਚਾਰਕ ਸਾਂਝ ਮਜ਼ਬੂਤ ਕਰਨੀ ਹੈ ਤੇ ਰਹਿਬਰਾਂ ਦੇ, ਸਾਡੇ ਸੂਰਵੀਰਾਂ ਦੇ ਦੱਸੇ ਜੋ ਮਾਰਗ ਆ, ਜਿਨ੍ਹਾਂ ਨੇ ਸੰਘਰਸ਼ਮਈ ਕਰਕੇ ਸਾਨੂੰ ਅਧਿਕਾਰ ਲੈ ਕੇ ਦਿੱਤੇ ਆ, ਉਹਨਾਂ ਅਧਿਕਾਰਾਂ ਦੀ ਵਰਤੋਂ ਕਰੋ, ਆਪਣੀ ਸੋਚ ਬਦਲੋ ਔਰ ਉਸੇ ਸੋਚ ਤਹਿਤ ਅਸੀਂ ਆਪਣਾ ਤਾਜ ਔਰ ਆਪਣਾ ਰਾਜ ਵਾਪਸ ਲਿਆ ਸਕਦੇ ਹਾਂ। ਸੋ ਬਹੁਤ ਵੱਡੀ ਗਿਣਤੀ ਦੇ ਵਿੱਚ ਹੁੰਦੇ ਹੋਏ ਵੀ ਅੱਜ ਵੀ ਅਸੀਂ ਜਿਹੜੇ ਤਾਜ ਔਰ ਰਾਜ ਤੋਂ ਵਾਂਝੇ ਹਾਂ।
ਸੋ ਜਿੰਨੇ ਵੀ ਮੇਰੇ ਵੀਰ ਇਸ ਵੀਡੀਓ ਨੂੰ ਦੇਖ ਰਹੇ ਆ, ਕ੍ਰਾਂਤੀਕਾਰੀ ਵੀਰ, ਸੋ ਇਸ ਵੀਡੀਓ ਨੂੰ ਘਰ ਘਰ ਤੱਕ ਜ਼ਰੂਰ ਪਹੁੰਚਾਓ। ਜੈ ਭੀਮ, ਜੈ ਭਾਰਤ। ਬਾਬਾ ਸਾਹਿਬ ਅੰਬੇਦਕਰ, ਬਾਬਾ ਸਾਹਿਬ ਅੰਬੇਦਕਰ, ਬਾਬਾ ਸਾਹਿਬ ਅੰਬੇਦਕਰ, ਬਾਬਾ ਸਾਹਿਬ ਅੰਬੇਦਕਰ, ਇਸੇ ਤਰ੍ਹਾਂ ਬੋਲਿਆ ਜਾਏਗਾ। ਔਰ ਜੋ ਵੀ ਬੋਲੇਗਾ, ਉਹ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹੇਗਾ। ਜਿਨ੍ਹਾਂ ਨੂੰ ਬਾਬਾ ਸਾਹਿਬ ਦੇ ਦੱਸੇ ਮਾਰਗ ਤੇ ਚੱਲਣ ਦੀ ਲੋੜ ਹੈ, ਉਹਨਾਂ ਨੂੰ ਜ਼ਰੂਰ ਚੱਲਣਾ ਚਾਹੀਦਾ ਹੈ। ਤੇ ਫੇਰ ਹੋਰ ਹੋਵੇਗੀ ਬਾਬਾ ਸਾਹਿਬ ਅੰਬੇਦਕਰ, ਬਾਬਾ ਸਾਹਿਬ ਅੰਬੇਦਕਰ, ਬਾਬਾ ਸਾਹਿਬ ਅੰਬੇਦਕਰ। ਜੈ ਭੀਮ, ਜੈ ਭਾਰਤ।